ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ chard da punjab31 ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆ ਰਿਹਾ ਹੈ। ਅੱਜ Rajsthan ਦੇ ਵਿੱਚ ਜਾ ਕੇ ਅਸੀਂ ਤੁਹਾਨੂੰ ਇੱਕ ਇਹੋ ਜਿਹੇ ਪਿੰਡ ਦਿਖਾਵਾਂਗੇ ਜਿਹੜਾ ਸਾਰਾ ਪਿੰਡ ਢਹਿ ਚੁੱਕਾ ਹੈ, ਲੇਕਿਨ ਉੱਥੇ ਘਰ ਅੱਜ ਵੀ ਮੌਜੂਦ ਹੈ। ਪੂਰਾ ਕੱਚੇ ਘਰ ਦਾ ਪੂਰਾ ਵੀਡੀਓ ਬਣਾਵਾਂਗੇ, ਜਿੱਥੇ ਵੱਡੀਆਂ ਵੱਡੀਆਂ ਫਿਲਮਾਂ ਇਹੋ ਜਿਹੇ ਘਰ ਲੱਭਦੀਆਂ ਫਿਰਦੀਆਂ ਨੇ, ਉਹ ਤੁਹਾਨੂੰ ਅਸੀਂ ਘਰ ਜਿਹੜਾ ਹੈ ਅੱਜ ਅਸੀਂ ਪੂਰੇ ਵੀਡੀਓ ਦੇ ਵਿੱਚ ਦਿਖਾਵਾਂਗੇ, ਇੱਕ ਇੱਕ ਕਮਰਾ, ਇੱਕ ਇੱਕ ਚੀਜ਼। ਆਓ ਚੱਲਦੇ ਹਾਂ ਬਾਈ, ਪਾਉਂਦੇ ਹਾਂ ਚਾਲੇ Rajsthan ਨੂੰ, ਦੇਖਦੇ ਹਾਂ ਜੀ। ਬਾਈ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਲ ਘੰਟੀ ਦਾ ਬਟਨ ਦਬਾ ਕੇ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ।
ਉਹ ਮਕਾਨਾਂ ਦੇ ਉਹ ਨੰਬਰ ਲੱਗੇ ਹੋਏ ਆ।
हाँ, वैसे वो खाली है, क्रॉस कर
ਉਸ मतलब जो खाली होता है उसको क्रॉस,
नंबर वो पाँच है, वो खाली है और क्रॉस है कोई
वो प- कमरा नंबर पाँच लग गया, क्रॉस कर दिया, चार को क्रॉस कर दिया, भी खाली हो गया ना।
ਇਸੇ ਤਰੀਕੇ ਦਾ ਸਾਰਾ ਜੰਗਲ ਸੀਗਾ ਜਿਹੜਾ ਪੱਟ ਕੇ ਜਿਹੜਾ ਪੂਰਾ ਜਿਹੜਾ ਇੱਥੇ ਪਿੰਡ ਵਸਿਆ ਸੀ, ਕਿਤੇ ਪਿੰਡ ਹੁੰਦਾ ਸੀਗਾ ਜਿਹੜਾ ਹੁਣ ਪਿੰਡ ਢਾਹ ਕੇ ਸਾਰੇ ਪਿੰਡ ਨੂੰ ਸ਼ਹਿਰ ਖਾ ਗਿਆ ਤੇ ਲੋਕ ਸ਼ਹਿਰਾਂ ਵੱਲ ਨੂੰ ਮੂਵ ਕਰ ਗਏ। ਤਾਂ ਇੱਥੇ ਹਜੇ ਵੀ ਪਰਿਵਾਰ ਵੱਸਦੇ ਹੈਗੇ ਆ ਜਿਹੜੇ। ਆਹ ਇੱਕ ਘਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਾਹਰ ਬਾਉਂਡਰੀ ਦੇਖੋ ਤੁਸੀਂ ਇਹਦੀ ਜਿਹੜੀ ਹੈ ਅੱਜ ਵੀ ਉਸੇ ਤਰੀਕੇ ਦੇ ਨਾਲ ਲੱਕੜਾਂ ਦੇ ਨਾਲ ਕੀਤੀ ਹੋਈ ਹੈ, ਪੁਰਾਣੇ ਟਾਈਮ ਦੇ ਹਿਸਾਬ ਨਾਲ ਇਹ ਰਹਿ ਰਹੇ ਆ। ਤਾਂ ਇਸ ਘਰ ਦੇ ਅੰਦਰ ਅੱਜ ਸਾਨੂੰ ਤੁਹਾਨੂੰ ਇੱਕ ਇੱਕ ਚੀਜ਼ ਜਿਹੜੀ ਹੈ ਅੰਦਰੋਂ ਕਮਰਿਆਂ ਦੀ ਉਹ ਤੁਹਾਨੂੰ ਦਿਖਾਵਾਂਗੇ ਪੂਰੀ ਫੁੱਲ। ਬਣੇ ਰਹੋ ਵੀਡੀਓ ਦੇ ਅੰਦਰ ਤੇ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ, ਕਿਉਂਕਿ ਇਹ ਚੀਜ਼ ਜਿਹੜੀ ਆਉਣ ਵਾਲੇ ਟਾਈਮ 'ਚ ਸ਼ਾਇਦ ਹੀ ਤੁਹਾਨੂੰ ਵੇਖਣ ਨੂੰ ਮਿਲੇ। ਆਓ ਚੱਲਦੇ ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਅ, ਅੱਜ ਗੰਗਾਨਗਰ ਡਿਸਟ੍ਰਿਕਟ ਦੇ ਅੰਦਰ ਤਹਿਸੀਲ ਬੀਜਾਨਗਰ ਜੈਸਰ ਦੇ ਨਾਲ ਨੇੜੇ ਇੱਕ ਸਰਕਾਰੀ ਫਾਰਮ ਦੇ ਨਾ- ਕੋਲੇ ਅਸੀਂ ਪਹੁੰਚੇ ਸੀਗੇ। ਸਾਨੂੰ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਕੱਚੇ ਮਕਾਨ ਜਿਹੜੇ ਬਹੁਤ ਘੱਟ ਵੇਖਣ ਨੂੰ ਮਿਲੇ, ਪਰ ਸਾਨੂੰ ਇੱਕ ਜਗ੍ਹਾ ਤੇ ਸਾਨੂੰ ਇੱਕ ਕੱਚਾ ਮਕਾਨ ਜਿਹੜਾ ਬਣਿਆ ਹੋਇਆ ਬਹੁਤ ਸੁੰਦਰ ਪੁਰਾਣੇ ਟਾਈਮ ਦੇ ਹਿਸਾਬ ਨਾਲ ਬਣਿਆ ਹੋਇਆ ਅਸੀਂ ਵੇਖਿਆ। ਅਸੀਂ ਉੱਥੇ ਪਹੁੰਚੇ ਹਾਂ ਤਾਂ ਤਾਂ ਕਿ ਇਸ ਜਿਹੜਾ ਪਰਿਵਾਰ ਨੇ ਇਸ ਮਕਾਨ ਦੇ ਉੱਤੇ ਮਿਹਨਤ ਕੀਤੀ ਹੈ, ਅਸੀਂ ਉਸ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੂੰ thank you ਕਹਿੰਦੇ ਹਾਂ, ਕਿਉਂ ਇਹਨਾਂ ਨੇ ਕੱਚਾ ਵਿਰਾਸਤ ਜੋ ਮਕਾਨ ਹੈ ਉਹ ਸਾਂਭਿਆ ਹੋਇਆ, ਜਿਹੜਾ ਇੱਕ ਅੱਜ ਦੇ ਟਾਈਮ ਦੇ ਦੌਰ ਦੇ ਵਿੱਚ ਜਿਹੜਾ ਹੁਣ ਪੱਕੇ ਮਕਾਨ ਪਾ ਕੇ ਅਸੀਂ ਜਿਹੜੇ ਅਹ, ਬਿਮਾਰੀਆਂ ਦੀ ਜਿਹੜੇ ਉਹ ਬਣਦੇ ਜਾਂਦੇ ਆ ਉਹਨਾਂ ਵਾਸਤੇ। ਆਹ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਇੱਥੇ ਸਿੰਪਲ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਕ ਬਿਲਕੁਲ ਇੱਕ ਸਧਾਰਨ ਜ਼ਿੰਦਗੀ ਦੇ ਵਿੱਚ ਰਹਿੰਦੇ ਆ। ਦੇਖੋ ਲੱਕੜ ਦੇ ਗੇਟ ਬਣਾ ਕੇ, ਕਿਸੇ ਤਰ੍ਹਾਂ ਦਾ ਕਿਸੇ ਦਾ ਕੋਈ ਉਹ ਡਰ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਇੱਥੇ ਬਿਮਾਰੀ ਨਹੀਂ ਹੈ, ਕੋਈ ਇਹੋ ਜਿਹਾ ਕੋਈ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ, ਤੇ ਬਹੁਤ ਹੀ ਈਜੀ ਜ਼ਿੰਦਗੀ ਜਿਹੜੀ ਹੈ ਉਹ ਜੀ ਰਹੇ ਨੇ ਲੋਕ। ਤੇ ਬਹੁਤ ਵਧੀਆ ਲੱਗਿਆ ਸਾਨੂੰ ਤੇ ਸਾਡਾ ਜੀ ਕੀਤਾ ਤਾਂ ਅਸੀਂ ਆਪਣੀ ਗੱਡੀ ਰੋਕ ਕੇ ਅਸੀਂ ਇਹਨਾਂ ਕੋਲੇ ਆਏ। ਸਾਡੇ ਨਾਲ ਭਾਈ ਸਾਹਿਬ ਸੀਗੇ, ਇਹਨਾਂ ਨੂੰ ਵੀ ਨਾਲ ਲੈ ਕੇ ਫਿਰ ਅਸੀਂ ਮਕਾਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਮਕਾਨ ਦੇ ਬਾਰੇ। ਆਜੋ।
ਇਹ ਹੁਣ ਅਸੀਂ ਜਿਹੜਾ ਮੇਨ ਜਿਹੜਾ ਮਕਾਨ ਦੀ ਇਹ ਦੀਵਾਰ ਹੈ, ਇੱਧਰ ਵੀ ਦੀਵਾਰ ਆ ਗਈ, ਕੱਚੀ ਹੈ ਸਾਰੀ, ਜਿਵੇਂ ਪਹਿਲੇ ਟਾਈਮ ਦੇ ਵਿੱਚ ਇਸੇ ਤਰੀਕੇ ਨਾਲ ਦੀਵਾਰ ਹੁੰਦੀ ਸੀ। ਜਿਹੜਾ ਇਹ ਗੇਟ ਹੈ, ਜਿਹੜੇ ਕਿ ਅਸੀਂ ਹੁਣ ਵੱਡੀਆਂ ਵੱਡੀਆਂ ਕੋਠੀਆਂ ਦੇ ਜਾਂ ਮਹਿਲਾਂ ਦੇ ਵਿੱਚ ਵੱਡੇ ਗੇਟ ਬਣਾ ਦਿੰਦੇ ਆ ਵੀ ਉਹਦੇ ਅੰਦਰ ਐਂਟਰੀ ਕਰਨ ਵਾਸਤੇ, ਉਹਨਾਂ ਟਾਈਮਾਂ ਦੇ ਵਿੱਚ ਇਹ ਗੇਟ ਇੱਕ ਜਿਹੜਾ ਛੋਟਾ ਰੱਖਿਆ ਜਾਂਦਾ ਸੀਗਾ, ਪਰ ਹੁਣ ਇਹਨਾਂ ਦੇ ਲੋਹੇ ਦਾ ਗੇਟ ਲੱਗਿਆ। ਪੁਰਾਣੇ ਟਾਈਮ ਦੇ ਵਿੱਚ ਜਿਹੜਾ ਲੱਕੜ ਦਾ ਗੇਟ ਲਾਇਆ ਜਾਂਦਾ ਸੀਗਾ। ਤੇ ਫਿਰ ਇਸ ਦੇ ਅੰਦਰ ਤੁਸੀਂ ਐਂਟਰੀ ਦਾ ਗੇਟ ਇੱਕੋ ਹੀ ਹੁੰਦਾ ਸੀਗਾ। ਜਿਵੇਂ ਆਪਾਂ ਅੰਦਰ ਆ ਗਏ ਤਾਂ ਐਂਟਰੀ ਗੇਟ ਆ ਗਿਆ। ਤਾਂ ਇਹਨਾਂ ਨੇ ਜਿਹੜਾ ਦੇਖੋ ਤੁਸੀਂ ਕਿਸੇ ਤਰੀਕੇ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੋਇਆ ਵੀ ਇਸ ਦੇ ਵਿੱਚ ਦੇਖੋ ਤੁਸੀਂ ਆ ਕੋਈ ਇਹ ਜਿਹੜਾ ਪੁਰਾਣੇ ਟਾਈਮ ਦੇ ਆਪਾਂ ਦੀਵਾ ਬਾਲਦੇ ਹੁੰਦੇ ਜਾਂ ਹੋਰ ਕਰਦੇ, ਉਹ ਇਹਦੇ ਵਿੱਚ ਇਦਾਂ ਬਣਿਆ ਹੋਇਆ ਸੀਗਾ, ਉਹਦੇ 'ਚ ਰੱਖਦੇ। ਤੇ ਆ ਇਸ ਤਰੀਕੇ ਦੇ ਨਾਲ ਜਿਹੜੀ ਕਲਾਕਾਰੀ ਜਿਹੜੀ ਹੈ, ਜਿਹੜੀ ਇਹਨੂੰ ਰੰਗਤ ਦਿੱਤੀ ਜਾਂਦੀ ਸੀਗੀ। ਆਹ ਜਿਹੜਾ ਪਾਰਟ ਜਿਹੜਾ ਰੱਖਿਆ ਜਾਂਦਾ, ਇਹ ਸਪੈਸ਼ਲ ਇੱਕ ਜਿਹੜਾ ਹੈ, ਜਿਵੇਂ ਆਪਾਂ ਤੁਲਸੀ ਦਾ ਬੂਟਾ ਲਾਉਂਦੇ ਆ, ਉਹ ਤੁਲਸੀ ਦਾ ਬੂਟਾ ਰੱਖਣ ਵਾਸਤੇ ਇਹਨਾਂ ਨੇ ਰੱਖਿਆ ਹੋਇਆ ਸੀਗਾ, ਕਿਉਂਕਿ ਜਿਹੜਾ ਇੱਕ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਜਿਹੜਾ ਤੁਲਸੀ ਹੈ ਉਹ ਘਰ ਦੇ ਵਿੱਚ ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ।
हाँ, वही इसी का
ਤਾਂ ਇਹਨਾਂ ਨੇ ਦੇਖੋ ਉਹ ਵੀ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਮੇਨਟੇਨ ਕੀਤਾ। ਤੇ ਜਿਹੜੀ ਇਹਦੀ ਛੱਤ ਹੈ ਉਹ ਇੱਕ ਢਲਾਣ, ਜਿਵੇਂ ਪਹਾੜਾਂ ਦੇ ਵਿੱਚ ਇੱਕ ਢਲਾਣ ਦਾ ਬਣਾਈ ਜਾਂਦੀ ਹੈ, ਉਸ ਤਰੀਕੇ ਨਾਲ ਦੇਖੋ ਤੁਸੀਂ ਇਹਨਾਂ ਨੇ ਛੱਤ ਬਣਾਈ ਵੀ ਇਹਦੇ ਅੰਦਰ ਚੁੱਲ੍ਹਾ ਜਿਹੜਾ ਹੈ ਉਸੇ ਤਰੀਕੇ ਦਾ। ਦੇਖੋ ਤੁਸੀਂ ਜਿਹੜਾ ਬਣਾ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਤੁਸੀਂ ਇਹਦੇ ਸਾਰੀ ਜਿਹੜੀ ਲੀਪਾ ਪੋਚੀ ਹੈ ਚੁੱਲ੍ਹੇ ਦੀ ਹੈ ਤੇ ਇਹਦੇ ਕਾਰੀਗਰੀ ਹੈ। ਦੇਖੋ ਤੁਸੀਂ ਕਿੰਨੀ ਮਿਹਨਤ ਹੈ ਜਿਹੜੀ ਹੈ ਲੇਡੀਜ਼ ਅੱਜ ਵੀ ਇੱਥੇ ਕਰਦੇ ਨੇ। ਵੀ ਆਹ ਜਿਹੜੇ ਮੋਰੇ ਰੱਖੇ ਹੋਏ ਆ ਛੋਟੇ ਛੋਟੇ ਆ ਸੁਰਾਖ ਨੇ ਨਾ, ਇਹ ਸਿਰਫ ਧੂੰਆਂ ਨਿਕਲਣ ਵਾਸਤੇ ਹੈ ਵੀ ਜਿਹੜਾ ਬਾਹਰ ਇਹਦਾ ਜਿਹੜਾ ਉਹ ਧੂੰਆਂ ਨਿਕਲ ਜੇ। ਤੇ ਲੱਕੜਾਂ ਵੀ ਇੱਥੇ ਇੱਥੇ ਰੋਟੀ ਪਾਣੀ ਬਣਾਉਂਦੇ ਆ। ਇੱਕ ਚੁੱਲ੍ਹਾ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ। ਔਰ ਇਹ ਸਮਾਨ ਰੱਖਣ ਵਾਸਤੇ। ਤੇ ਇੱਕ ਇੱਧਰ ਜਿਵੇਂ ਆਪਾਂ ਅਲਮਾਰੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਇਹਨਾਂ ਨੇ ਖਾਨੇ ਬਣਾਏ, ਦੇਖੋ ਕਿੰਨੇ ਸੋਹਣੇ ਮਤਲਬ ਤਰੀਕੇ ਦੇ ਨਾਲ ਵੀ ਇਹਦੇ 'ਚ ਤੁਸੀਂ ਡੱਬੇ ਵਗੈਰਾ ਰੱਖਦੇ ਆ। ਇਹ ਇੱਕ ਹਿਸਾਬ ਦੀ ਨਾਲੇ ਤਾਂ ਰਸੋਈ ਦਾ ਕੰਮ ਕਰਦੀ ਹੈ ਜੀ, ਤੇ ਨਾਲੇ ਇੱਥੇ ਤੇ ਤੁਸੀਂ ਅੱਗ ਮਚਾ ਕੇ ਤੇ ਚੁੱਲ੍ਹੇ ਦਾ ਉਹ ਤੁਸੀਂ ਉਹ ਕੰਮ ਕਰ ਸਕਦੇ ਹੋ। ਇੱਧਰ ਨਾਲ ਸਟੋਰ ਬਣਾ ਲਿਆ ਇਹਨਾਂ ਨੇ, ਜਿਵੇਂ ਗੇਟ ਹੈ ਆਪਾਂ ਨਹੀਂ ਖਿਲਾਵਾਂਗੇ ਨਹੀਂ, ਕਿਉਂਕਿ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਸਾਰਾ। ਤੇ ਇਹ ਇੱਕ ਸਾਡਾ ਜਿਹੜੇ ਆਪਾਂ ਬਰਾਂਡਾ ਪਾ ਲੈਂਦੇ ਆ, ਇਹ ਬਰਾਂਡਾ ਟਾਈਪ ਆ ਸਾਰਾ ਸਿਸਟਮ।
गेस्ट हाउस।
ਇਹ ਇਹਨੂੰ ਕੀ ਕਹਿੰਦੇ ਆ
वैसे कहते तो बरामदा, हाँ
ਵੀ ਜਾਵਾਂਗੇ ਅਸੀਂ, इसको क्या बोलते हैं?
बरामदा, और वैसे इंग्लिश में गेस्ट हॉल, यानी कि स्पेस।
बरामदा। हाँ, इंग्लिश में गेस्ट हॉल बोलते हैं, जैसे भी खाली जगह जो उसको बनाते हैं।
हाँ, स्पेस।
तो उस वजह से ये मतलब ऊपर ये प्रणाली छड़े हुए हैं पानी के लिए, ये ऊपर से पानी, इसकी छत फिर टेढ़ी ऐसे तिरछी होगी भी, ऊपर से पहाड़ी नुमा जैसे उसका बनाया, ऐसे इसको बनाया।
हाँ जी, हाँ जी, तिरछी है वो, पहाड़ी नुमा। हाँ जी,
पूरा का पूरा कच्चा रखा हुआ है ये।
पूरा कच्चा है ये।
अच्छा, इधर क्या है? इधर ये बाथरूम बनाया, ये भी कच्चा है सारा।
ये लेटरिन बाथरूम है, सारा कच्चा, टोटली मकान कच्चा है।
तो इधर जो इसकी छत है, छत भी देख दिखाते हैं आपको। ये किस चीज की छत है, ऊपर क्या डाला हुआ इसमें?
ये लक्कड़ है यहाँ की, बाला सिरकी, सरपत जो अपने सिरकी के अंदर।
ये सिरकी, सिरकी है ना ऊपर? हाँ, सरपत।
ये सरपत है, ये तो ये ठ- ये ठंडी रहती है, इसमें आपको कभी गर्मी नहीं लगती, जैसे लू वगैरह जाते हैं ऐसे रहता, ठंडा रहता है। ਤੇ ਇਹ ਅਹ, ਜਿਹੜਾ ਪੂਰਾ ਕਹਿੰਦੇ ਲੂ ਜਦੋਂ ਵੀ ਕਿੰਨੀ ਮਰਜ਼ੀ ਚੱਲੀ ਜਾਵੇ, ਪੂਰਾ ਮਕਾਨ ਜਿਹੜਾ ਠੰਡਾ ਰਹਿੰਦਾ ਹੈ।
हाँ,
ਇੱਧਰ ਤੁਸੀਂ ਦੇਖੋਗੇ ਤਾਂ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਜਿਹੜਾ ਇਸ ਤਰੀਕੇ ਦੇ ਨਾਲ ਸਜਾਵਟ ਬਣਾ ਕੇ ਪੂਰਾ ਮਕਾਨ ਬਹੁਤ ਸੋਹਣਾ, ਇੱਕ ਛੋਟਾ ਜਿਹਾ ਇੰਜ ਲੱਗਦਾ ਕਿ ਜਿਵੇਂ ਇੱਕ ਨਾ ਅਸੀਂ ਕਿਸੇ ਫਾਰਮ ਹਾਊਸ 'ਚ ਆ ਜਾਂਦੇ ਆ, ਉਸ ਟਾਈਪ ਦੇ ਵਿੱਚ ਇਹਨਾਂ ਨੇ ਮਕਾਨ ਬਣਾਇਆ। ਇੱਧਰ ਵੀ ਜਿਹੜਾ ਇਹਨਾਂ ਦਾ ਰੂਮ ਆ ਗਿਆ, ਇੱਧਰ ਵੀ ਪਿੱਛੇ ਵੀ ਰੂਮ ਆ ਗਿਆ।
हाँ, सर्दी के थोड़ी देर बाद में।
ਇਹ ਇਹਨਾਂ ਦੇ ਮਤਲਬ ਇਸ ਤਰੀਕੇ ਦੇ ਨਾਲ ਇੱਧਰ ਪੂਜਾ, ਜਿਵੇਂ ਆਪਾਂ ਪੂਜਾ ਕਰਦੇ ਆ, ਤਾਂ ਇੱਧਰ ਜਿਹੜਾ ਇਹਨਾਂ ਨੇ ਪੂਜਾ ਰੂਮ ਬਣਾ ਲਿਆ। ਤਾਂ ਇਹ ਦੋਸਤੋ ਇੱਕ ਬਹੁਤ ਖੂਬਸੂਰਤ ਮਕਾਨ ਹੈ ਜਿਹੜਾ ਅਸੀਂ ਤੁਹਾਨੂੰ ਦਿਖਾਇਆ ਵੀਡੀਓ ਦੇ ਅੰਦਰ। ਬਹੁਤ ਘੱਟ ਵੇਖਣ ਨੂੰ ਮਿਲਦਾ ਸਾਨੂੰ ਇੱਥੇ। ਅ, ਜਦੋਂ ਅਸੀਂ ਆਏ ਤਾਂ ਸਾਨੂੰ ਅ, ਜਦੋਂ ਦੇਖਿਆ ਤਾਂ ਅਸੀਂ ਅ, ਸਾਡਾ ਕੋਈ ਰਿਹਾ ਨਹੀਂ ਗਿਆ। ਅਸੀਂ ਆਖਿਆ ਭਾਈ ਚੱਲ ਵੀਡੀਓ ਬਣਾ ਕੇ ਤਾਂ ਜ਼ਰੂਰ ਅਸੀਂ ਅਪਲੋਡ ਕਰਾਂ। ਇਹ ਇਹ ਦੇਖੋ ਤੁਸੀਂ ਜਿਹੜੀ ਇਹ ਅ, ਕਾਨਿਆਂ ਦੀ ਜਿਹੜੀ ਛੱਤ ਆ, ਦੇਖੋ ਤੁਸੀਂ, ਹੈ ਨਾ, ਪੂਰਾ ਇਹ ਬੈੱਡਰੂਮ ਇਹਨਾਂ ਦਾ। ਇਹ ਬੈੱਡਰੂਮ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਇਹ ਦੇਖੋ ਬਣਾਇਆ ਹੋਇਆ। ਆਹ ਲੱਕੜਾਂ ਲੱਕੜਾਂ ਦੇ ਉੱਪਰ ਜਿਹੜੇ ਕਾਨੇ ਆ ਪਾਏ ਹੋਏ ਆ ਤੇ ਇਸ ਤਰੀਕੇ ਨਾਲ ਇਹਨਾਂ ਨੇ ਉਹ ਜਿਹੜਾ ਪੱਖਾ ਜਿਹੜਾ ਉਹ ਲਾਇਆ ਆਪਦਾ। ਤੇ ਇਹ ਸਾਰਾ ਅ, ਜਿਹੜਾ ਬੈੱਡ ਆ ਜਿਹੜਾ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਤੇ ਅੰਦਰ ਵੀ ਜਿਹੜਾ ਕਲਰ ਇਸ ਤਰੀਕੇ ਦੇ ਨਾਲ ਇਹ ਕਰਦੇ ਆ ਤੇ ਬਹੁਤ ਸੋਹਣਾ ਮਤਲਬ ਸਾਨੂੰ ਲੱਗਿਆ, ਦੇਖੋ ਤੁਸੀਂ। ਤੇ ਬੜਾ ਵਧੀਆ ਜਿਹਦਾ ਇਹ ਕੂਲਰ ਹੈ, ਦੇਖੋ ਤੁਸੀਂ ਕੂਲਰ ਦੀ ਕੂਲਰ ਵੀ ਇਹਨਾਂ ਨੇ ਮਤਲਬ ਇਹ ਕੱਚ- ਜਿਵੇਂ ਆਪਾਂ ਰੱਖਦੇ ਆ ਉਸ ਹਿਸਾਬ ਨਾਲ ਸਾਈਜ਼ ਦੇ ਕੱਚ- ਰੱਖਿਆ ਤੇ ਇਸ ਟਾਈਮ ਪੂਰਾ ਠੰਡਾ ਹੈ ਅੰਦਰੋਂ ਤੇ ਬਹੁਤ ਜ਼ਬਰਦਸਤ ਤੇ ਬੜਾ ਵਧੀਆ ਸਾਨੂੰ ਇਹ ਚੀਜ਼ ਦਾ ਜਦੋਂ ਲੱਗਿਆ ਅਸੀਂ ਦੇਖ ਕੇ।
साल के लोग नहीं देखते, ये पहाड़ का रहते
ਤੇ ਤੁਸੀਂ ਵੀ ਦੇਖੋ, ਲਓ ਨਜ਼ਾਰੇ ਵੀ ਇਸ ਤਰ੍ਹਾਂ ਦੇ ਮਕਾਨ ਜਿਹੜੇ ਪਾਉਣੇ ਚਾਹੀਦੇ ਆ ਖੇਤਾਂ ਦੇ ਵਿੱਚ। ਇੱਕ ਜਾਂ ਦੋ ਮਕਾਨ ਜ਼ਰੂਰ ਰੱਖੋ ਤਾਂ ਕਿ ਜਿਹੜੀ ਗਰਮੀ ਦੇ ਵਿੱਚ ਤੁਸੀਂ ਏਸੀ ਵਗੈਰਾ ਲੈਂਦੇ ਆ, ਬਿਮਾਰੀ ਦਾ ਘਰ, ਤਾਂ ਉਸ ਤੋਂ ਬਚ ਸਕੋ।
ये सर्दी में भी
ਚੈਨਲ ਦੇ ਉੱਪਰ ਜੇ ਕੋਈ ਦੇਖੂਗਾ ਤਾਂ ਪੁਰਾਣਾ ਮਕਾਨ ਕਿੱਦਾਂ ਹੁੰਦਾ ਸੀ, ਬੱਚਿਆਂ ਨੂੰ ਕਿਵੇਂ ਕ- ਕਿੱਦਾਂ ਪੁਰਾਣੇ ਮਕਾਨ ਦੇ ਵਿੱਚ ਰਹਿੰਦੇ ਸੀਗੇ, ਤਾਂ ਉਹ ਅਸੀਂ ਇਹਦੇ ਅਹ, ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਕਿੱਦਾਂ ਵੀਡੀਓ ਲੱਗੀ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਚੈਨਲ ਨੂੰ।
यहाँ बनाना
ਧੰਨਵਾਦ ਜੀ।
नहीं बनाना।